ਜਿੱਦਾਂ ਕਿ ਇਹਨੇ ਦੱਸਿਆ ਉੱਦਾਂ ਆਪਾਂ ਪੱਤਿਆਂ ਦਾ ਪਾਊਡਰ ਬਣਾ ਕੇ ਦਿੱਤਾ। ਇਹਦੇ ਨਾਲ ਵਾਕਿਆ ਹੀ ਬਿਮਾਰੀਆਂ ਠੀਕ ਹੋਈਆਂ, ਸ਼ੂਗਰ ਠੀਕ ਹੋਈ, ਗੋਡੇ ਜਿਨ੍ਹਾਂ ਦੇ ਬਦਲਨੇ ਪੈਣੇ ਉਹ ਠੀਕ ਹੈ, ਤੇ ਥਾਇਰਾਇਡ, ਬੀਪੀ, ਗਠੀਆ। ਖੁਦ ਸਾਡੇ ਕੋਲ ਪ੍ਰੈਕਟੀਕਲੀ ਰਿਜ਼ਲਟ ਆ, ਵਾਕਿਆ ਹੀ ਜੋ ਅਸੀਂ ਸੁਣਦੇ ਹਾਂ ਇਹਦੇ ਬਾਰੇ, ਵਾਕਿਆ ਹੀ ਇਹਦੇ ਨਾਲ ਬਿਮਾਰੀਆਂ ਠੀਕ ਹੋਈਆਂ। ਜੇ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ ਚਮਤਕਾਰੀ ਪੌਦਾ, ਤੇ ਇਹ ਇਹ ਵੀ ਪਹਿਲੇ ਨੰਬਰ ਤੇ ਆਊਗਾ। ਇੱਥੋਂ ਤੱਕ ਵੀ ਸਾਨੂੰ ਕਈ ਰਿਜ਼ਲਟ ਮਿਲੇ ਆ ਜਿਨ੍ਹਾਂ ਦੇ ਵਿਚਾਰੀਆਂ ਦੇ ਬੱਚੇ ਨਹੀਂ ਨਾ ਹੁੰਦੇ, ਉਹ ਵੀ ਠੀਕ ਹੋਏ ਆ। ਕੁਦਰਤ ਦਾ ਕੋਈ ਅੰਤ ਹੀ ਨਹੀਂ ਆ, ਕੁਦਰਤ ਨਾਲ ਜੁੜ ਕੇ ਤੇ ਵੇਖੋ। ਟੌਕਸਿਨ ਨੂੰ ਬਾਹਰ ਕੱਢਦਾ, ਤੇ ਟੌਕਸਿਨ ਨਿਕਲਣ ਦੇ ਦੋ ਤਰੀਕੇ ਹੁੰਦੇ ਆ ਆਪਣੇ ਬੋਡੀ ਦੇ ਵਿੱਚ, ਉਹ ਕਹਿੰਦੇ ਆ ਕਿ ਪਸੀਨਾ ਤੇ ਜਾਂ ਬਾਥਰੂਮ ਰਾਹੀਂ ਨਿਕਲਣੇ ਆ। ਤੇ ਅੱਜ ਪਾਣੀ ਆਪਾਂ ਪੀਂਦੇ ਆ, ਡਾਕਟਰ ਇਸ ਪਾਸੇ ਆਉਣ ਹੀ ਨਹੀਂ ਦਿੰਦੇ, ਆਪਾਂ ਨੂੰ ਦੱਸਦੇ ਨਹੀਂ ਆ। ਡਰਾਈ ਫਰੂਟਾਂ ਨਾਲੋਂ ਵੱਧ ਕੇ ਇਹਦੇ 'ਚ ਤੱਤ ਆ, ਜਿਹੜਾ ਕੋਈ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਡਾਕਟਰ ਉਹ ਵੀ ਇਹਦੇ ਬਾਰੇ ਬੋਲਣ ਦਿਆ। ਗੂਗਲ ਤੇ YouTube ਤੇ ਵੇਖੋ ਤੁਸੀਂ।
Live Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਾਨਿਸ਼ ਗੁਪਤਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਸੋ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਹਰੇਕ ਵਿਅਕਤੀ ਜਿਹੜਾ ਹੈ ਉਹ ਬੀਪੀ ਸ਼ੂਗਰ ਦੀ ਗੋਲੀਆਂ ਦਾ ਆਦੀ ਹੋ ਚੁੱਕਿਆ ਹੈ। ਕੈਂਸਰ ਵਰਗੀ ਬਿਮਾਰੀ ਅੱਜ ਵੱਡੇ ਪੱਧਰ ਤੇ ਫੈਲ ਰਹੀ ਹੈ ਤੇ ਜੇਕਰ ਕੋਈ ਵਿਅਕਤੀ ਉਸ ਦੇ ਬਾਰੇ ਗੱਲ ਕਰਦਾ ਹੈ ਕਿ ਉਸ ਨੂੰ ਠੀਕ ਕਿੱਦਾਂ ਕਰਨਾ ਹੈ, ਉਸ ਨੂੰ ਕਿੱਦਾਂ ਆਯੁਰਵੈਦਿਕ ਚੀਜ਼ਾਂ ਦੇ ਨਾਲ, ਜੜੀ ਬੂਟੀਆਂ ਨਾਲ ਠੀਕ ਕੀਤਾ ਜਾ ਸਕਦਾ, ਤੇ ਉਸ ਦੇ ਉੱਪਰ ਕਰੋੜਾਂ ਰੁਪਏ ਦੇ ਦਾਅਵੇ ਠੋਕ ਦਿੱਤੇ ਜਾਂਦੇ ਨੇ, ਜਿਸ ਦੀ ਸਭ ਤੋਂ ਵੱਡੀ ਉਦਾਹਰਣ ਨਵਜੋਤ ਸਿੰਘ ਸਿੱਧੂ ਨੇ। ਲੇਕਿਨ ਕੀ ਅੱਜ ਦੇ ਸਮੇਂ ਤੇ ਅਜਿਹੇ ਜਿਹੜੇ ਕੁਦਰਤ ਦੇ ਦਿੱਤੇ ਹੋਏ ਬੂਟੇ ਪੌਦੇ ਮੌਜੂਦ ਨੇ ਜਿਨ੍ਹਾਂ ਨਾਲ ਅਸੀਂ ਆਪਣੀਆਂ ਬਿਮਾਰੀਆਂ ਨੂੰ ਠੀਕ ਕਰ ਸਕਦੇ ਹਾਂ? ਜੇਕਰ ਆਪਾਂ ਗੂਗਲ ਤੇ ਸਰਚ ਮਾਰਦੇ ਹਾਂ ਮੋਸਟ ਨਿਊਟ੍ਰੀਸ਼ਨਲ ਪਲਾਂਟ ਦੀ, ਜਿਸ ਬੂਟੇ ਦਾ ਜ਼ਿਕਰ ਹੁੰਦਾ ਹੈ ਉਸ ਬੂਟੇ ਨਾਲ ਕੈਂਸਰ, ਸ਼ੂਗਰ, ਬੀਪੀ, ਸਕਿਨ ਤੇ ਕਈ ਤਰੀਕੇ ਦੀਆਂ ਬਿਮਾਰੀਆਂ ਜਿਹੜੀਆਂ ਠੀਕ ਹੁੰਦੀਆਂ ਨੇ। ਪ੍ਰੋਟੀਨ ਜਿਹੜਾ ਉਸ ਦੇ ਵਿੱਚ ਆਂਡਿਆਂ ਨਾਲੋਂ ਵੱਧ ਦੱਸਿਆ ਜਾਂਦਾ ਹੈ। ਕੀ ਹੈ ਉਹ ਸਾਰੀ ਕਹਾਣੀ, ਕਿਹੜਾ ਪੌਦਾ ਜਿਸ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ? ਜ਼ਰੂਰ ਪਹਿਲਾਂ ਮਹਿੰਦਰ ਨੇ ਬਾਜੀ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਇੱਥੇ ਆਉਣ ਦਾ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਜੀ, ਪਹਿਲਾਂ ਆਪਣੀ ਜ਼ਬਾਨੀ ਇਸ ਪੌਦੇ ਦਾ ਨਾਂ ਦੱਸ ਦਿਓ ਜਿਹੜਾ ਅੱਜ ਫੜਿਆ, ਬੜਾ ਮਸ਼ਹੂਰ ਪੌਦਾ, ਲੇਕਿਨ ਸਾਨੂੰ ਪਤਾ ਨਹੀਂ ਸੀਗਾ, ਤੁਹਾਡੇ ਨਾਲ ਗੱਲਬਾਤ ਕਰਕੇ ਥੋੜਾ ਬਹੁਤਾ ਜਾਣੀਏ।
ਇਹਦਾ ਨਾਂ ਹੈਗਾ ਜੀ ਸੁਹੰਜਣਾ। ਪੰਜਾਬੀ 'ਚ ਇਹਨੂੰ ਸੁਹੰਜਣਾ ਕਹਿ ਦਿੰਦੇ ਆ, ਹਿੰਦੀ 'ਚ ਇਹਨੂੰ ਸਹਿਜਨ ਕਹਿ ਦਿੰਦੇ ਆ, ਇੰਗਲਿਸ਼ 'ਚ ਇਹਨੂੰ ਮੋਰਿੰਗਾ ਕਹਿ ਦਿੰਦੇ ਆ।
ਹੂੰ
ਵੱਖ-ਵੱਖ ਬਾਕੀ ਸਟੇਟਾਂ ਦੇ ਵਿੱਚ ਇਹਦਾ ਵੱਖ-ਵੱਖ ਨਾਮ ਆ। ਤੇ ਇਹਦੇ ਬਾਰੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਤੇ ਤੁਸੀਂ ਗੂਗਲ ਤੇ ਸਰਚ ਕਰ ਲਓ, YouTube ਤੇ ਸਰਚ ਕਰੋ, ਸਾਰੀ ਜਾਣਕਾਰੀ ਤੁਹਾਨੂੰ ਇਹਦੇ ਤੇ ਮਿਲ ਜੂਗੀ।
ਹੂੰ ਤੇ ਭਾਜੀ ਇੱਕ ਗੂਗਲ ਤੇ ਜਦੋਂ ਆਪਾਂ ਸਰਚ ਕਰਦੇ ਹਾਂ, ਚਲੋ ਤੁਸੀਂ ਦੱਸਿਆ, ਤੇ ਸਭ ਤੋਂ ਨਿਊਟ੍ਰੀਸ਼ਨਲ ਪਲਾਂਟ ਕਹਿੰਦੇ ਆ, ਕਹਿੰਦੇ ਆਂਡਿਆਂ ਨਾਲੋਂ ਵੱਧ ਪ੍ਰੋਟੀਨ, ਕੈਲਸ਼ੀਅਮ ਹੈ, ਪੋਟਾਸ਼ੀਅਮ ਹੈ, ਪਤਾ ਨਹੀਂ ਕਿਹੜੇ ਕਿਹੜੇ ਤੱਤ ਉਹਨਾਂ ਨੇ ਦੱਸਤੇ। ਤੇ ਪੱਤਿਆਂ ਦੇ ਵਿੱਚ, ਛੋਟੇ ਛੋਟੇ ਪੱਤਿਆਂ ਦੇ ਵਿੱਚ ਇੰਨੇ ਵੱਡੇ ਤੱਤ ਆ, ਤੁਸੀਂ ਅਜਮਾਇਆ ਕਦੀ ਇਹਨਾਂ ਬੂਟਿਆਂ ਨੇ? ਕਿਉਂਕਿ ਗੂਗਲ ਤੇ ਤੇ ਬਹੁਤ ਕੁਝ ਹੁੰਦਾ ਹੈ, ਚਲੋ ਆਪਾਂ ਗਲਤ ਵੀ ਨਹੀਂ ਕਹਿੰਦੇ, ਲੇਕਿਨ ਕੀ ਅਜਮਾਇਆ ਕਦੀ, ਪਰਖਿਆ? ਕਿਉਂਕਿ ਬਜ਼ੁਰਗ ਪਰਖ ਕੇ ਗੱਲ ਕਰਦੇ ਸੀਗੇ ਚੀਜ਼ ਦੀ।
ਹਾਂਜੀ, ਆਪਾਂ ਨੂੰ ਇੱਦਾਂ ਹੀ ਕਿਸੇ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਸੀ ਤੇ ਦਿਲ ਦੇ ਵਿੱਚ ਆਇਆ ਕਿ ਨਹੀਂ ਯਾਰ, ਆਪਾਂ ਜੇ ਇੰਨਾ ਕੁਛ ਦੱਸਦੇ ਆ, ਇੰਨੀਆਂ ਬਿਮਾਰੀਆਂ ਠੀਕ ਹੁੰਦੀਆਂ ਆ, ਤੇ ਆਪਾਂ ਕਿਉਂ ਨਾ ਲੋਕਾਂ ਨੂੰ, ਬਿਮਾਰੀਆਂ ਦੇ ਘਰ ਘਰ ਆ, ਤੇ ਆਪਾਂ ਕਿਉਂ ਨਾ ਲੋਕਾਂ ਨੂੰ ਦੇ ਕੇ ਵੇਖੀਏ ਬਣਾ ਕੇ।
ਜਿੱਦਾਂ ਕਿਸੇ ਨੇ ਦੱਸਿਆ ਉੱਦਾਂ ਆਪਾਂ ਪੱਤਿਆਂ ਦਾ ਪਾਊਡਰ ਬਣਾ ਕੇ ਦਿੱਤਾ। ਇਹਦੇ ਨਾਲ ਵਾਕਿਆ ਹੀ ਬਿਮਾਰੀਆਂ ਠੀਕ ਹੋਈਆਂ, ਸ਼ੂਗਰ ਠੀਕ ਹੋਈ, ਗੋਡੇ ਜਿਹਨਾਂ ਦੇ ਬਦਲਣੇ ਪੈਣੇ ਉਹ ਠੀਕ ਹੈ, ਸੈਕਸ ਵਾਲੇ ਪਤਾ ਨਹੀਂ ਕਿੰਨੇ ਕੁ ਮਰੀਜ਼ ਠੀਕ ਹੋਏ, ਜਿਹੜੇ ਡੈੱਡ ਵੀ ਹੋ ਚੁੱਕੇ ਉਹ ਵੀ ਇਹਦੇ ਨਾਲ। ਅਤੇ ਥਾਇਰਾਇਡ, ਬੀ ਪੀ, ਗਠੀਆ, ਖੁਦ ਸਾਡੇ ਕੋਲ ਪ੍ਰੈਕਟੀਕਲੀ ਰਿਜ਼ਲਟ ਆ। ਵਾਕਿਆ ਹੀ ਜੋ ਅਸੀਂ ਸੁਣਦੇ ਹਾਂ ਇਹਦੇ ਬਾਰੇ, ਵਾਕਿਆ ਹੀ ਇਹਦੇ ਨਾਲ ਬਿਮਾਰੀਆਂ ਠੀਕ ਹੋਈਆਂ। ਫਿਰ ਆਪਾਂ ਇਹਦਾ ਦਿਲ ਦੇ ਵਿੱਚ ਹੋਇਆ ਕਿ ਯਾਰ ਆਪਾਂ ਲੋਕਾਂ ਨੂੰ ਪ੍ਰਚਾਰ ਕਰੀਏ ਇਹਦਾ, ਲੋਕਾਂ ਨੂੰ ਦੱਸੀਏ ਕਿ ਆਮ ਹੀ ਦੇ ਪਿੰਡਾਂ ਦੇ ਵਿੱਚ ਬੂਟਾ ਮਿਲਦਾ, ਇਹ ਕਿਹੜਾ ਸਾਡੇ ਕੋਲੋਂ ਮਿਲਦਾ ਜਾਂ ਕਿਤੋਂ ਮਿਲਦਾ।
ਅੱਛਾ, ਐਡਾ ਵੱਡਾ ਬੂਟਾ ਆਮ ਹੀ ਲੱਗਾ ਪਿੰਡਾਂ 'ਚ।
ਆਮ ਹੀ ਪਿੰਡਾਂ ਦੇ ਵਿੱਚ ਲੱਗਾ ਹੈ। ਸਰਕਾਰਾਂ ਬਹੁਤ ਜ਼ੋਰ ਦੇ ਦਿੰਦੀਆਂ ਕਿ ਇਹਨੂੰ ਹਰ ਪਿੰਡ ਦੇ ਵਿੱਚ ਲਵਾਓ, ਅਤੇ ਇਹ ਬਸ ਲੋਕ ਵਿਸ਼ਵਾਸ ਨਹੀਂ ਜਿੱਦਾਂ ਕਰਦੇ ਆਯੁਰਵੇਦ ਦੇ ਵਿੱਚ, ਕੁਦਰਤ ਨਾਲ ਤੁਹਾਨੂੰ ਜੁੜਨਾ ਹੀ ਪੈਣਾ। ਕਰੋਨਾ ਦੇ ਵਿੱਚ ਵੇਖਿਆ ਕਿੱਦਾਂ ਕੁਦਰਤ ਨਾਲ ਜੁੜਦੇ, ਦਵਾਈਆਂ ਖਤਮ ਹੋ ਗਈਆਂ, ਦਵਾਈਆਂ ਕੰਮ ਕਰਨਾ ਛੱਡਤੇ, ਉਹਨਾਂ ਨੇ ਕਹਿਣਾ ਵਿਟਾਮਿਨ ਸੀ ਖਾਓ, ਫਲ ਫਰੂਟ ਖਾਓ, ਗਲੋ ਪੀਓ।
ਗਲੋ ਖਾਓ, ਗਲੋ ਪੀਓ।
ਕੁਦਰਤ ਨਾਲ ਵੇਖੋ ਤੁਹਾਨੂੰ ਜੁੜਨਾ ਹੀ ਪੈਣਾ, ਕਿਉਂਕਿ ਜਿਹੜੀ ਆਪਣੀ ਬੋਡੀ ਆ ਉਹ ਤੱਤਾਂ ਦੇ ਨਾਲ ਚੱਲਦੀ ਆ, ਨਾ ਕਿ ਭੋਜਨ ਦੇ ਨਾਲ ਚੱਲਦੀ। ਜੋ ਆਪਾਂ ਖਾਂਦੇ ਆ ਆਪਣੀ ਬੋਡੀ ਤੱਤ ਉਹਦੇ ਖਿੱਚ ਲੈਂਦੀ ਆ, ਬਾਕੀ ਸਾਰਾ ਵੇਸਟ ਬਾਹਰ ਕੱਢ ਦਿੰਦੀ ਆ। ਅੱਜ ਆਪਾਂ ਨੂੰ ਤੱਤ ਨਹੀਂ ਆਪਾਂ ਨੂੰ ਮਿਲਦਾ। ਫਲ ਫਰੂਟ, ਦੁੱਧ ਦਹੀਂ ਪੈਕਟਾਂ ਵਾਲੇ ਫਲ ਫਰੂਟਾਂ ਨੂੰ ਕਿੰਨੀਆਂ ਸਪਰੇਆਂ ਹੁੰਦੀਆਂ, ਸਬਜ਼ੀਆਂ ਸਪਰੇਆਂ, ਦੁੱਧ ਦਹੀਂ ਆਪਣਾ ਘਰ ਦਾ ਆਪਾਂ ਛੱਡ ਕੇ ਆਪਾਂ ਪੈਕਟਾਂ ਵਾਲੇ 'ਤੇ ਹੋ ਗਏ ਹਾਂ, ਅਤੇ ਬਿਮਾਰ ਵੀ ਤਾਂ ਆਪਾਂ ਹੀ ਹਾਂ। ਅਤੇ ਇਹਨਾਂ ਜੇ ਤੁਹਾਨੂੰ ਉਹ ਨਹੀਂ ਕੁਛ ਮਿਲਦਾ, ਤੁਸੀਂ ਇਹਨਾਂ ਚੀਜ਼ਾਂ ਨੂੰ ਵਰਤ ਕੇ ਅਤੇ ਇਹਦਾ ਫਾਇਦਾ ਲੈ ਸਕਦੇ ਜੇ।
ਹੂੰ ਤੇ ਭਾਜੀ, ਜੇਕਰ ਆਪਾਂ ਗੱਲ ਕਰੀਏ ਇਸ ਬੂਟੇ ਦੇ ਬਾਰੇ, ਤੁਸੀਂ ਜਿੱਦਾਂ ਦੱਸਿਆ ਕਿ ਮੈਂ ਪਹਿਲਾਂ ਵੀਡੀਓ ਦੇਖੀ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਕਹਿੰਦੇ ਮੈਂ ਇਹਦੀਆਂ ਪਰੌਂਠੀਆਂ ਲਾ ਕੇ ਖਾਂਦਾ। ਬੂਟਿਆਂ ਦੀਆਂ ਪਰੌਂਠੀਆਂ ਕਿੱਦਾਂ, ਮਤਲਬ ਦਹੀਂ ਦੁੱਧ ਇਹਨਾਂ ਦਾ ਕਿੱਦਾਂ ਮਤਲਬ ਇੰਨਾ ਕੁਝ ਬਣ ਜਾਂਦਾ?
ਇਹ ਵੇਖੋ, ਇਹਦੇ ਜੜ੍ਹ ਤੋਂ ਲੈ ਕੇ ਇਹਦੀ ਆਹ ਲਾਸਟ ਜਿਹੜੀ ਜੜ੍ਹ ਆ ਨਾ, ਜੜ੍ਹ ਤੋਂ ਲੈ ਕੇ ਇਹਦਾ ਲਾਸਟ ਪੱਤਾ, ਹਰ ਇੱਕ ਚੀਜ਼ ਦੇ ਵਿੱਚ ਕੁਦਰਤ ਨੇ ਆਪਾਂ ਨੂੰ ਦਵਾਈਆਂ ਵਾਲੇ ਗੁਣ ਦਿੱਤੇ ਆ।
ਹੂੰ ਇਹਦੀ ਜੜ ਵੀ ਦਿਖਾਓ, ਜੜ ਬੜੀ ਵੱਖਰੀ ਜਿਹੀ ਲੱਗੀ ਹੈ ਇਹਦੇ, ਜਿਵੇਂ ਕੋਈ ਫਲ ਕੋਈ ਮੂਲੀ ਹੁੰਦੀ ਹੈ।
ਆ ਹਾਂ, ਮੂਲੀ ਟਾਈਪ ਇਹਦੀ ਅਚਾਰ ਬਣਦਾ, ਇਹਦੀ ਸਬਜ਼ੀ ਬਣਦੀ ਆ, ਠੀਕ ਆ।
ਹੂੰ
ਇਹਦੇ ਵਿੱਚ ਹਰ ਇੱਕ ਚੀਜ਼ ਦੇ ਵਿੱਚ ਕੁਦਰਤ ਨੇ ਆਪਾਂ ਨੂੰ ਦਵਾਈਆਂ ਵਾਲੇ ਗੁਣ ਦਿੱਤੇ ਆ। ਜੇ ਤੁਸੀਂ ਗੂਗਲ 'ਤੇ ਸਰਚ ਕਰੋਗੇ ਨਾ ਚਮਤਕਾਰੀ ਪੌਦਾ, ਤੇ ਇਹ ਇਹ ਵੀ ਪਹਿਲੇ ਨੰਬਰ 'ਤੇ ਆਊਗਾ।
ਹੂੰ
ਚਮਤਕਾਰੀ ਪੌਦੇ ਦਾ ਵਰਦਾਨ ਕਿ ਚਮਤਕਾਰ ਵਾਂਗੂ ਬਿਮਾਰੀਆਂ ਨੂੰ ਠੀਕ ਕੀਤਾ ਇਹਨੇ।
ਹੂੰ
ਗੋਡੇ ਜਿਨ੍ਹਾਂ ਦੇ ਬਦਲਨੇ ਡਾਕਟਰਾਂ ਕਹਿਤਾ, ਉਹ ਬੰਦੇ ਆਪਣੇ ਉਹ ਠੀਕ ਹੋਏ। ਇਹਦੀ ਮੂਲੀ ਦਾ ਅਚਾਰ ਵੀ ਬਣਦਾ ਆ, ਇਹਦੀ ਮੂਲੀ ਦੀ ਸਬਜ਼ੀ ਵੀ ਬਣਦੀ ਆ। ਇਹਦੇ 'ਚ ਅੱਗੇ ਫੁੱਲ ਲੱਗਦੇ ਨੂੰ, ਫਲੀਆਂ ਲੱਗਦੀਆਂ ਨੂੰ, ਬੀਜ ਲੱਗਦੇ ਆ। ਹਰ ਇੱਕ ਚੀਜ਼ ਨੂੰ ਤੁਸੀਂ ਵਰਤ ਕੇ ਬਿਮਾਰੀਆਂ ਨੂੰ ਠੀਕ ਕਰ ਸਕਦੇ ਜੇ। ਜੇ ਤੰਦਰੁਸਤ ਬੰਦਾ ਖਾਊਗਾ, ਕਦੀ ਜ਼ਿੰਦਗੀ 'ਚ ਬਿਮਾਰ ਨਹੀਂ ਹੋਊਗਾ, ਇੰਨੇ ਗੁਣਾਂ ਦੇ ਵਿੱਚ। ਅਤੇ ਕੁਦਰਤ ਨੇ ਵੇਖੋ ਦਿੱਤਾ, ਪੰਜ ਹਜ਼ਾਰ ਸਾਲ ਕਹਿੰਦੇ ਪੁਰਾਣਾ ਬੂਟਾ ਆ। ਅਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ narendra modi ਜੀ ਉਹ ਇਹਦੇ ਬਾਰੇ ਪ੍ਰਚਾਰ ਕਰਨ ਦੇ ਆ ਕਿ ਹਾਂ ਪਰੌਂਠੀਆਂ ਖਾਂਦੇ।
ਪਰੌਂਠੀਆਂ ਕਹਿੰਦੇ ਖਾਂਦਾ ਮੈਂ ਇਹਦੀਆਂ ਹਫ਼ਤੇ 'ਚ ਦੋ ਦਿਨ।
ਤੁਸੀਂ YouTube 'ਤੇ ਵੀਡੀਓ ਵੇਖ ਲਓ, ਕੋਈ ਸੰਤ ਮਹਾਂਪੁਰਸ਼ ਇਹਦੇ ਬਾਰੇ ਬੋਲਣ ਦੇ, ਸਾਡੇ ਲਾਗੇ ਆ ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ, ਉਹ ਇਹਦੇ ਬਾਰੇ ਬੋਲਣ ਦੇ, ਉਹ ਤਾਂ ਨਹੀਂ ਝੂਠ ਬੋਲਦੇ ਕਿ ਇਹਦੇ ਨਾਲ ਵਾਕਿਆ ਹੀ ਬਿਮਾਰੀਆਂ ਠੀਕ ਹੁੰਦੇ।
ਹੂੰ ਹੂੰ
ਇੱਥੋਂ ਤੱਕ ਵੀ ਸਾਨੂੰ ਕਈ ਰਿਜ਼ਲਟ ਮਿਲੇ ਆ ਜਿਨ੍ਹਾਂ ਦੇ ਵਿਚਾਰੀਆਂ ਦੇ ਬੱਚੇ ਨਹੀਂ ਨਾ ਹੁੰਦੇ ਸੀ, ਉਹ ਵੀ ਠੀਕ ਹੋਏ ਆ।
ਤੇ ਉਹਨਾਂ ਦੇ ਵੀ ਘਰਾਂ 'ਚ ਬੱਚੇ ਹੋਏ ਆ। ਤੇ ਤੁਸੀਂ ਤਾਂ ਦੱਸਿਆ ਨਾ ਦੇ ਬੜੇ ਬੜੇ ਡਾਕਟਰ ਬਾਹਰ ਆ, ਰਿਸਰਚਾਂ ਹੋਈਆਂ ਇਹਦੇ 'ਤੇ ਕਿ ਇਹਦੇ 'ਚ ਵਾਕਿਆ ਹੀ ਇਹਦੇ ਇਹਦੇ ਵਿੱਚ ਗੁਣ ਹੈਗੇ ਆ ਤੇ ਤੁਸੀਂ ਇਹਨੂੰ ਵਰਤੋ ਤੇ ਠੀਕ ਹੋ ਸਕਦੇ।
ਪਰ ਇਹ ਪਤਾ ਕਿਉਂ ਨਹੀਂ ਹੈ ਲੋਕਾਂ ਨੂੰ? ਕਿਉਂਕਿ ਕੋਵਿਡ ਆਇਆ, ਇੱਕ ਅੱਧੀ ਗੋਲੀ ਦਾ ਰੌਲਾ ਪੈ ਗਿਆ, ਕਹਿੰਦੇ ਇਹ ਗੋਲੀ ਬੜੀ ਕਾਰਗਰ ਹੈ, ਬਲੈਕ ਹੋਣੀ ਸ਼ੁਰੂ ਹੋ ਗਈ। ਸੈਨੀਟਾਈਜ਼ਰ ਦਾ ਜਿਹਨੂੰ ਨਹੀਂ ਸੀ ਪਤਾ, ਜੇ ਕਦੇ ਰੌਲਾ ਪੈ ਗਿਆ ਸੈਨੀਟਾਈਜ਼ਰ ਕੋਵਿਡ ਤੋਂ ਬਚਾਉਂਦਾ ਹੈ, ਤੇ ਦਸ ਦਸ ਵੀਹ ਵੀਹ ਰੁਪਏ ਦੀ ਡੱਬੀ ਸੌ ਸੌ ਦੀ ਵਿਕ ਗਈ, ਬਲੈਕ ਹੋਣਾ ਸ਼ੁਰੂ ਹੋ ਗਿਆ। ਤੇ ਜੇਕਰ ਇਹ ਬੂਟਾ ਇੰਨਾ ਤੁਸੀਂ ਕਿਹਾ ਲੋਕੀ ਪ੍ਰਚਾਰ ਕਰਦੇ, ਦੇਸ਼ ਦੇ ਪ੍ਰਧਾਨ ਮੰਤਰੀ ਬੋਲਦੇ ਆ, ਪਹਿਲਾਂ ਤੁਸੀਂ ਜ਼ਿਕਰ ਕੀਤਾ ਨਾਸਾ ਨੇ ਤੱਕ ਇੱਥੇ ਸਰਚ ਕੀਤੀ, ਵੱਡੇ ਵੱਡੇ ਵਿਦੇਸ਼ੀ ਡਾਕਟਰ ਬੋਲਦੇ ਆ, ਅੰਗਰੇਜ਼ ਤੁਹਾਡੇ ਕੋਲ ਆਉਂਦੇ ਆ, ਤੇ ਲੋਕਾਂ ਨੂੰ ਪਤਾ ਕਿਉਂ ਨਹੀਂ ਹੈ ਜੇ ਥਾਂ ਥਾਂ ਬੂਟਾ ਲੱਗਿਆ? ਇਹਦੀ ਕੀਮਤ ਜ਼ਿਆਦੀ ਹੈ ਤਾਂ ਨਹੀਂ ਲੋਕੀ ਖਰੀਦਦੇ, ਜਾਂ ਕੀ ਕਾਰਨ ਕੀ ਹੈ ਜਿਹੜਾ ਪਤਾ ਨਹੀਂ ਅਜੇ ਤੱਕ?
ਵੇਖੋ, ਇੱਕ ਤੇ ਆਯੁਰਵੇਦ ਤੋਂ, ਕੁਦਰਤ ਤੋਂ ਲੋਕ ਦੂਰ ਹੁੰਦੇ ਜਾ ਰਹੇ ਆ। ਕਰੋਨਾ ਦੇ ਵਿੱਚ ਤੁਸੀਂ ਵੇਖਿਆ ਕਿ ਲੋਕ ਕਿੱਦਾਂ, ਲੋਕਾਂ ਨੂੰ ਪਤਾ ਲੱਗਣਾ ਰੁੱਖ ਕੀ ਆ, ਤੇ ਲੋਕ ਧੜਾ ਧੜ ਲੋਕੀ ਰੁੱਖ ਵੱਢੀ ਜਾਂਦੇ, ਉਹ ਵੀ ਆਪਾਂ ਨੂੰ ਆਕਸੀਜਨ ਦਿੰਦੇ ਆ। ਕੁਦਰਤੀ ਚੀਜ਼ਾਂ ਤੋਂ ਲੋਕੀ ਦੂਰ ਹੁੰਦੇ, ਡਾਕਟਰਾਂ ਵੱਲੇ ਧਿਆਨ ਹੋ ਗਿਆ, ਖਰੇ ਵੀ ਸਾਨੂੰ ਦਵਾਈਆਂ ਨੇ ਠੀਕ ਕਰਨਾ, ਪਰ ਤੁਹਾਨੂੰ ਦਵਾਈਆਂ ਨੇ ਨਹੀਂ ਠੀਕ ਕਰਨਾ, ਤੁਹਾਨੂੰ ਜੋ ਕੁਦਰਤ ਨੇ ਦਿੱਤਾ ਉਹ ਚੀਜ਼ਾਂ ਵਰਤੋਗੇ ਤੇ ਤੁਸੀਂ ਠੀਕ ਹੋਵੋਗੇ।
ਹੂੰ
ਤੇ ਜਦੋਂ ਅੰਗਰੇਜ਼ ਕੋਈ ਵੀਡੀਓ ਵੇਖ ਲੈਂਦੇ ਆ, ਦਰਬਾਰ ਸਾਹਿਬ ਆਉਂਦੇ, ਉਹ ਹੋ ਕੇ ਜ਼ਰੂਰ ਜਾਂਦੇ ਆ, ਕਿਤੇ ਕੋਈ ਨਾ ਕੋਈ ਵੇਖ ਲੈਂਦਾ ਆ, ਚੈਨਲਾਂ 'ਤੇ ਆਪਾਂ ਬੜੀਆਂ ਇੰਟਰਵਿਊ ਵੇਖੀਆਂ।
ਅੰਗਰੇਜ਼ ਆਉਂਦੇ ਰਹਿੰਦੇ।
ਹਾਂ, ਆਉਂਦੇ ਰਹਿੰਦੇ, ਕਿਉਂਕਿ ਦਰਬਾਰ ਸਾਹਿਬ ਤੋਂ ਪੈਂਤੀ ਕਿਲੋਮੀਟਰ ਆਪਣਾ, ਅੰਮ੍ਰਿਤਸਰ ਤੋਂ ਆਪਣਾ ਪੈਂਤੀ ਕਿਲੋਮੀਟਰ ਪੈਂਦਾ।
ਇਹ ਇਲਾਕਾ ਕਿਹੜਾ ਵੈਸੇ ਵੈਸੇ?
ਇਹ ਮੇਰਾ ਪਿੰਡ ਹੈਗਾ ਚੀਮਾ ਕਲਾਂ, ਤਹਿਸੀਲ ਤੇ ਜ਼ਿਲ੍ਹਾ tarntaran ਸਾਹਿਬ, ਨੇੜੇ ਬੀੜ ਬਾਬਾ ਬੁੱਢਾ ਸਾਹਿਬ, ਜਿ ਠੱਠਾ ਜਿੱਥੇ ਪੁੱਤਰਾਂ ਦੇ ਦਾਨੀ ਹੁੰਦਾ ਵਾਰਾ, ਕਿ ਹਰ ਕੋਈ ਆਉਂਦਾ ਹੀ ਆ ਦਰਬਾਰ ਸਾਹਿਬ ਜਾਂ ਉੱਥੇ ਉੱਥੇ ਛੇਹਰਟਾ ਸਾਹਿਬ ਜਾਂ ਦਰਬਾਰ ਸਾਹਿਬ, ਉਹ ਫਿਰ ਆ ਜਾਂਦੇ ਆ।
ਹੂੰ ਪੁੱਤਰਾਂ ਦੇ
ਉਹ ਵੇਂਹਦੇ ਆ ਕਿ ਵਾਕਿਆ ਹੀ ਅਸੀਂ ਵੇਖੀਏ ਯਾਰ ਇੰਨਾ ਬੰਦਾ ਨੇਚਰ ਦੇ ਕਲੋਜ਼ ਆ, ਕੁਦਰਤ ਨਾਲ ਜੁੜਿਆ ਆ। ਤੇ ਆਪਾਂ ਤਾਂ ਇੱਕ ਲੋਕਾਂ ਦੀਆਂ ਬਿਮਾਰੀਆਂ ਠੀਕ ਕਰਨ ਲਈ ਆਪਾਂ ਇਹ ਕੰਮ ਕਰਦੇ ਹਾਂ, ਆਪਾਂ ਕੋਈ ਪੈਸਾ ਕਮਾਉਣ ਦੇ ਸਾਧਨ ਨਾਲ ਨਹੀਂ ਇਹ ਕੰਮ ਕਰਨ ਦੇ।
ਹੂੰ
ਤੇ ਇਹ ਆਮ ਹੀ ਤੁਹਾਡੇ ਪਿੰਡਾਂ 'ਚ ਮਿਲ ਜਾਂਦਾ ਜੇ, ਇਹ ਸੜਕਾਂ 'ਤੇ, ਨਹਿਰਾਂ ਦੇ ਕੰਢਿਆਂ 'ਤੇ, ਤੁਹਾਡੇ ਗਮਲਿਆਂ 'ਚ ਹੋ ਜਾਂਦਾ, ਆਪਣੇ ਘਰ 'ਚ ਲਾਓ ਇਹਨੂੰ, ਇਹਨੂੰ ਵਰਤੋ। ਤਾਂ ਕਹਿੰਦਾ ਕੁਦਰਤ ਦਾ ਤੁਸੀਂ ਸਵਾਲ ਕੀਤਾ ਕਿ ਇੰਨਾ ਕੁਛ ਪਾਇਆ, ਕੁਦਰਤ ਦਾ ਕੋਈ ਅੰਤ ਹੀ ਨਹੀਂ ਆ। ਕੁਦਰਤ ਨਾਲ ਜੁੜ ਕੇ ਤੇ ਵੇਖੋ, ਕੁਦਰਤ ਨੇ ਬੜਾ ਕੁਛ ਦਿੱਤਾ ਆਪਾਂ ਨੂੰ। ਤੇ ਹੌਲੀ ਹੌਲੀ ਆਪਾਂ ਹੁਣ ਵੇਖ ਲਓ ਲੋਕ ਕੁਦਰਤ ਦੇ ਪਾਸੇ।
ਜਿਹੜੀ ਆਪਾਂ ਗੱਲਾਂ ਕਰਦੇ ਸੀਗੇ ਕਿ ਹੁੰਦੇ ਔਲੇ ਨਾਲ ਖਾਧਾ, ਤੇ ਸਿਆਣਿਆਂ ਦੇ ਕਿਹਾ ਬਾਅਦ 'ਚ ਪਤਾ ਲੱਗਦਾ ਔਲੇ ਖਾਓ, ਗਲੋ ਖਾਓ, ਪੀਓ, ਕਈਆਂ ਕੁ ਚੀਜ਼ਾਂ ਬਜ਼ੁਰਗਾਂ ਨੇ ਦੱਸੀਆਂ, ਘਿਓ ਖਾਓ। ਅੱਗੇ ਕਹਿੰਦੇ ਸੀਗੇ ਘਿਓ ਲੱਥ-ਪੱਥ ਕਰਕੇ ਲੋਕੀ ਰੋਟੀਆਂ ਖਾਂਦੇ ਸੀਗੇ, ਦੁੱਧ, ਦਹੀਂ, ਲੱਸੀ। ਤੇ ਅੱਜ ਡਾਕਟਰ ਕਹਿੰਦੇ ਡੇਅਰੀ ਪ੍ਰੋਡਕਟ ਨਾ ਵਰਤੋ, ਡੇਅਰੀ ਪ੍ਰੋਡਕਟ ਬੜਾ ਨੁਕਸਾਨ ਕਰਦੇ ਆ। ਤੇ ਟੂਥਪੇਸਟਾਂ ਵਿੱਚ ਕੈਮੀਕਲ, ਸਾਬਣਾਂ ਵਿੱਚ ਕੈਮੀਕਲ, ਹਰੇਕ ਚੀਜ਼ ਕੈਮੀਕਲ ਪੈਕਟ ਹੀ। ਤੇ ਅੱਜ ਟੂਥਪੇਸਟਾਂ ਦੇ ਵਿੱਚ ਨਿੰਮ ਫੇਰ ਆ ਗਈ ਹੈ, ਸਾਬਣਾਂ ਦੇ ਵਿੱਚ ਫੇਰ ਨਿੰਮ ਆ ਗਈ ਹੈ, ਬਬੂਲ ਆ ਗਿਆ। ਉਹੀ ਚੀਜ਼ਾਂ ਫੇਰ ਪਾ ਪਾ ਕੇ ਪਰੋਸੀ ਜਾਂਦੇ, ਕਹਿੰਦੇ ਚੀਜ਼ਾਂ ਵਧੀਆ। ਫਿਲਟਰਾਂ ਦੇ ਵਿੱਚ ਫੇਰ ਤਾਂਬਾ ਆ ਗਿਆ, ਪਹਿਲਾਂ ਕਹਿੰਦੇ ਸੀ ਕਿ ਤਾਂਬੇ ਵਾਲਾ ਪਾਣੀ ਨਹੀਂ, ਫਲਾਨ ਨਹੀਂ ਪੀਣਾ, ਉਹ ਨਹੀਂ ਪੀਣਾ। ਇਹ ਫਿਰ ਕਿਉਂ ਲੋਕਾਂ ਨੂੰ ਬਦਲਾਵ ਲੱਗਦਾ, ਹੋਸ਼ ਆ ਗਈ ਲੋਕਾਂ ਨੂੰ ਫੇਰ?
ਵੇਖੋ, ਉਹ ਜਾਗਰੂਕ ਹੁੰਦੇ ਜਾਂਦੇ, ਉਹ ਕਹਿੰਦੇ ਹੁੰਦੇ ਨਾ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਆ, ਤੇ ਬਿਮਾਰ ਹੁੰਦਾ ਜਦੋਂ ਮੰਜਿਆਂ 'ਤੇ ਪੈ ਜਾਂਦਾ ਤੇ ਫਿਰ ਕੁਦਰਤ ਨਾਲ ਜੁੜਨ ਨਹੀਂ ਦੇ ਆ।
ਹੂੰ
ਤੇ ਜਦੋਂ ਤੁਹਾਨੂੰ ਪਹਿਲਾਂ ਕੋਈ ਸਮਝਾਉਂਦਾ ਉਦੋਂ ਲੋਕ ਯਕੀਨ ਨਹੀਂ ਕਰਦੇ, ਉਦੋਂ ਦੇ ਡਾਕਟਰਾਂ ਦੇ ਮਗਰ ਲੱਗਦੇ ਆ। ਹੁਣ ਦੁੱਧ ਇੱਥੋਂ ਤੱਕ ਕਿ ਇਹਨਾਂ ਨੇ ਆਪਣਾ ਘਿਓ ਛੁਡਾ ਤਾ, ਇਹਨਾਂ ਨੇ ਰਿਫਾਇੰਡ 'ਤੇ ਲਾ ਤਾ। ਆਪਾਂ ਨੂੰ ਪਤਾ ਰਿਫਾਇੰਡ ਇੱਥੋਂ ਆਪਾਂ ਨਹੀਂ ਬਣਾ ਸਕਦੇ, ਕਿਸਾਨ ਨਹੀਂ ਬਣਾ ਸਕਦੇ, ਤੇ ਜੇ ਬਿਮਾਰ ਹੋਣਗੇ ਉਹਨਾਂ ਦਾ ਐਰ ਮੰਜਾ ਖੜਾ ਕੀਤਾ ਹੁੰਦਾ ਡਾਕਟਰਾਂ ਨੇ ਕਿ ਸਾਡੇ ਕੋਲ ਆਉਣਗੇ। ਤੇ ਪਰ ਇਹ ਨਹੀਂ ਸੋਚਦੇ ਕਿ ਲੋਕੀ ਤੇ ਮਰਨ ਦੇ, ਲੋਕਾਂ ਤੋਂ ਦਵਾਈਆਂ ਲੈਣ ਜੋਗੇ ਪੈਸੇ ਨਹੀਂ ਹੈਗੇ। ਤੇ ਜੇ ਦਵਾਈਆਂ ਲੈਣ ਜੋਗਾ ਨਾ ਕਰੇ ਤੇ ਇਹਨਾਂ ਦੇ ਇਹਨਾਂ ਦਾ ਰੋਟੀ ਪਾਣੀ ਕਿੱਥੋਂ ਚੱਲਣਾ?
ਨਹੀਂ
ਜੇ ਲੋਕ ਤੰਦਰੁਸਤ ਹੋਣਗੇ ਤੇ ਫਿਰ ਹੀ ਆ।
ਹੂੰ
ਪਹਿਲਾਂ ਇਹਨਾਂ ਨੇ ਫਿਲਟਰ ਲਿਆ ਲਿਆ ਗਿਆ ਥਾ, ਡੂੰਘੇ ਬੋਰਾਂ ਦਾ ਪਾਣੀ ਨਾ ਪੀਓ, ਪ ਫਿਲਟਰ ਤੇ ਜਦੋਂ ਦੇ ਫਿਲਟਰ ਆ ਗਏ, ਬਿਮਾਰੀਆਂ ਉਦੋਂ ਦੀਆਂ ਆਪਾਂ ਨੂੰ ਵੜ ਗਈਆਂ, ਗੋਡੇ, ਕਿਸੇ ਦੀਆਂ ਅੱਖਾਂ, ਕਿਉਂਕਿ ਉਹ ਤੱਤ ਸਾਰੇ ਫਿਲਟਰ ਕਰਦਾ। ਹੁਣ ਤਾਂਬੇ ਵਾਲਾ ਕਹਿੰਦਾ ਵੀ ਇਹਦੇ ਜਿਹੜਾ ਤਾਂਬੇ ਵਾਲਾ ਫਿਲਟਰ ਆ ਇਹ ਲਾਓ ਜੀ, ਨੇ ਜਿਹੜੀਆਂ ਪੇਸਟਾਂ ਦਾਤਣਾ ਛੜਾਤੀਆਂ, ਦਾਤਣ ਤੁਹਾਡੇ ਲਈ ਮਾੜੀ ਆ, ਇਹ ਪੇਸਟਾਂ ਵਰਤੋ ਤੇ ਪੇਸਟ ਕਿੰਨੀ ਮਾੜੀ ਆ। ਹੁਣ ਕਹਿੰਦੇ ਨੇ ਨਿੰਮ ਵਾਲੀ ਪੇਸਟ ਆ ਗਈ ਆ। ਇਹ ਸਾਰਾ ਪੈਸੇ ਦਾ ਧੰਦਾ ਬਣਾਇਆ।
ਹੂੰ
ਡਾਕਟਰਾਂ ਨੂੰ ਇਹਨਾਂ ਨੇ ਹਾਇਰ ਕਰਕੇ, ਕੋਆਪਰੇਟਿਵ ਜਿਹੜੇ ਹੁੰਦੇ ਆ, ਉਹਨਾਂ ਨੇ ਆਪਣੇ ਬਿਜ਼ਨਸ ਚਲਾਉਣੇ ਹੁੰਦੇ ਆ, ਕਿਸੇ ਨਾਲ ਉਹਨਾਂ ਨੂੰ ਕੋਈ ਨਹੀਂ ਆ। ਪਰ ਇਹਨਾਂ ਨੂੰ ਇਹ ਨਹੀਂ ਆ ਕਿ ਦੁਨੀਆ ਮਰ ਗਈ ਤੇ ਚੀਜ਼ਾਂ ਕਿਹਨੂੰ ਵੇਚੋਗੇ।
ਵਿੱਚ ਹੋਵੇ ਇਹ ਬਈ ਹੈ ਹੋਣਾ ਕਿੱਦਾਂ, ਨੁਕਸਾਨ ਵੀ ਹੁੰਦਾ ਕਿਉਂਕਿ ਐਲੋਪੈਥੀ ਦੀ ਗੋਲੀਆਂ ਖਾਂਦੇ ਆ, ਇੱਕ ਖਾਧੀ, ਦੋ ਖਾਧੀ, ਦਸ ਸਾਲ ਖਾਧੀ, ਠੀਕ ਉਹਨੇ ਬਿਮਾਰੀ ਨੂੰ ਕਰਨਾ ਕਿ ਨਹੀਂ ਕਰਨਾ, ਦਬਾ ਜ਼ਰੂਰ ਦੇਣਾ ਤੇ ਬਿਮਾਰੀ ਜੜੋਂ ਤੇ ਖਤਮ ਹੁੰਦੀ ਨਹੀਂ, ਦੂਜਾ ਕੋਈ ਉਹਨੇ ਆਰਗਨ ਖਰਾਬ ਕਰ ਦੇਣਾ, ਕੋਈ ਕਿਡਨੀ, ਇਹਦਾ ਕੋਈ ਸਾਈਡ ਇਫੈਕਟ ਹੁੰਦਾ? ਇਹਨੂੰ ਖਾਈਦਾ ਕਿੱਦਾਂ?
ਕੋਈ ਕੋਈ ਸਾਈਡ ਇਫੈਕਟ ਨਹੀਂ ਇਹਦਾ ਭਾਈ। ਵੇਖੋ, ਕੁਦਰਤ ਨੇ ਆਪਾਂ ਨੂੰ ਦਿੱਤਾ ਆ, ਬਸ ਇਹਦੇ 'ਚ ਦੋ ਗੱਲਾਂ ਦਾ ਖਿਆਲ ਰੱਖਣਾ, ਜਿੰਨਾ ਕੁ ਤੁਹਾਡੀ ਬੋਡੀ ਨੂੰ ਪਚਦਾ ਓਨਾ ਖਾਇਓ ਤੇ ਪਾਣੀ ਦਸ ਤੋਂ ਬਾਰਾਂ ਗਲਾਸ ਪੀਣਾ।
ਹੂੰ
ਇਹ ਆਪਣੀ ਬੋਡੀ ਨੂੰ ਡੀਟੌਕਸੀਫਾਈ ਕਰਦਾ, ਟੌਕਸਿਨ ਨੂੰ ਬਾਹਰ ਕੱਢਦਾ। ਤੇ ਟੌਕਸਿਨ ਨਿਕਲਣ ਦੇ ਦੋ ਤਰੀਕੇ ਹੁੰਦੇ ਆ ਆਪਣੇ ਬੋਡੀ ਦੇ ਵਿੱਚੋਂ, ਕਹਿੰਦੇ ਆ ਕਿ ਪਸੀਨਾ ਤੇ ਜਾਂ ਬਾਥਰੂਮ ਰਾਹੀਂ ਨਿਕਲਣੇ ਆ। ਤੇ ਅੱਜ ਪਾਣੀ ਆਪਾਂ ਪੀਂਦੇ ਹਾਂ, ਡਾਕਟਰ ਇਹ ਪਾਸੇ ਆਉਣ ਹੀ ਨਹੀਂ ਦਿੰਦੇ, ਆਪਾਂ ਨੂੰ ਦੱਸਦੇ ਨਹੀਂ ਆ। ਜਿਹੜਾ ਆਪਾਂ ਪਾਣੀ ਪੀਂਦੇ ਹਾਂ ਉਹ ਫੋਕਾ ਹੀ ਪੀਂਦੇ ਫਿਲਟਰਾਂ ਦਾ, ਤੇ ਉਹ ਨਾ ਪਸੀਨਾ ਆਉਂਦਾ। ਘਰ ਘਰ ਆਪਾਂ ਏਸੀ ਲਾ ਲਏ ਆ, ਜੇ ਪਸੀਨਾ ਆਉਂਦਾ ਤੇ ਆਪਾਂ ਦਵਾ ਦਵ ਏਸੀ ਥੱਲੇ ਵੜ ਜਾਂਦੇ ਹਾਂ ਤੇ ਆਪਾਂ ਬਿਮਾਰ ਵੀ ਤਾਂ ਆਪਾਂ ਹੀ ਆ।
ਏਸੀ ਅੱਗੇ ਬਹਿ
ਪੁਰਾਣੇ ਬਜ਼ੁਰਗ ਕਿਉਂ ਨਹੀਂ ਬਿਮਾਰ ਹੁੰਦੇ ਸੀ? ਕਿਉਂਕਿ ਉਹ ਕੁਦਰਤ ਦੇ ਨਾਲ ਜੁੜੇ ਸੀ। ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ, ਇਹਦੇ ਫਾਇਦੇ ਫਾਇਦੇ ਆ। ਵੇਖੋ, ਇਹ ਕੋਈ ਦਵਾਈ ਨਹੀਂ ਆ, ਕੋਈ ਮੈਡੀਸਨ ਨਹੀਂ ਆ, ਪਰ ਇਹਦੇ 'ਚ ਗੁਣ ਦਵਾਈਆਂ ਵਾਲੇ ਆ। ਇਹ ਇੱਕ ਫੂਡ ਸਪਲੀਮੈਂਟ ਆ।
ਹੂੰ
ਜਿੰਮ ਵਾਲੇ ਮੁੰਡੇ ਇਹਨੂੰ ਵਰਤਣ। ਤੁਸੀਂ ਗੂਗਲ 'ਤੇ ਸਰਚ ਕਰੋ, ਜੋ ਤੁਸੀਂ ਬਾਹਰੋਂ ਐਡੇ ਐਡੇ ਮਹਿੰਗੇ ਡੱਬੇ ਪ੍ਰੋਟੀਨ, ਤੁਸੀਂ ਫਲ ਫਰੂਟ ਖਾਂਦੇ ਜੇ, ਬਦਾਮ ਖਾਂਦੇ, ਹਾਂ ਡਰਾਈ ਫਰੂਟ ਖਾਂਦੇ ਜੇ, ਡਰਾਈ ਫਰੂਟਾਂ ਨਾਲੋਂ ਵੱਧ ਕੇ ਇਹਦੇ 'ਚ ਤੱਤ ਆ।
ਪੰਜ ਪੰਜ ਸੱਤ ਸੱਤ ਹਜ਼ਾਰ ਦੇ ਡੱਬੇ ਆ,
ਜਿਹੜਾ ਕੋਈ ਇਨਸਾਨੀਅਤ ਨੂੰ ਪਿਆਰ ਕਰਨ ਵਾਲਾ ਡਾਕਟਰ, ਉਹ ਵੀ ਇਹਦੇ ਬਾਰੇ ਬੋਲਣ ਦਿਆ। ਗੂਗਲ 'ਤੇ, YouTube 'ਤੇ ਵੇਖੋ ਤੁਸੀਂ, ਇੱਕ ਬੰਦਾ ਝੂਠ ਬੋਲੂ, ਦੋ ਬੋਲੂ, ਸੌ, ਦੋ ਸੌ, ਪੰਜ ਸੌ ਬੰਦਾ ਥੋੜ੍ਹਾ ਝੂਠ।
ਇਹਦਾ ਪਾਊਡਰ ਵੀ ਬਣਦਾ ਕਹਿੰਦੇ ਪੱਤਿਆਂ ਦਾ, ਜੜ ਦਾ, ਮੂਲੀ, ਸਭ ਕੁਝ ਜੋ ਸਾਰਾ ਬੂਟੇ ਖਾਣ ਲਾਇਕ ਹੈ।
ਹਾਂ ਹਾਂ, ਸਾ ਤੁਹਾਨੂੰ ਦੱਸਿਆ ਨਾ, ਜੜ੍ਹ ਤੋਂ ਲੈ ਕੇ ਤੇ ਲਾ ਲਾਸਟ ਜੜ੍ਹ ਤੋਂ ਉੱਧਰੋਂ ਲਾਸਟ ਪਤਾ, ਇਹਦੇ ਵਿੱਚ ਜਿੰਨੇ ਵੀ ਚੀਜ਼ਾਂ ਇਹਦੇ ਵਿੱਚ ਮਿਲਦੀਆਂ ਨਾ, ਉਹਦੇ ਵਿੱਚ ਹਰ ਇੱਕ ਦਵਾਈਆਂ ਵਾਲੇ ਗੁਣ ਕੁਦਰਤ ਨੇ ਦਿੱਤੇ ਆ।
ਹੂੰ
ਮਾਰਕੀਟ 'ਚ ਤੁਹਾਨੂੰ ਇਹਦੇ ਪ੍ਰੋਡਕਟ ਅਵੇਲੇਬਲ ਮਿਲਦੇ ਆ, ਪਰ ਹਾਂ ਉਹ ਮਹਿੰਗੇ ਆ, ਕਈਆਂ ਦੀ ਪਹੁੰਚ ਤੋਂ ਵਿਚਾਰਿਆਂ ਤੋਂ ਬਾਹਰ ਹੁੰਦੇ ਆ, ਨਹੀਂ ਲੈ ਸਕਦੇ।
ਉਹ ਮਹਿੰਗੇ ਆ,
ਤੁਸੀਂ ਫਾਇਦੇ ਲੈ ਸਕਦੇ।
ਤੇ ਤੁਸੀਂ ਦੇ ਦੋਗੇ ਜੇ ਕਿਸੇ ਨੇ ਲੈਣਾ ਹੋਵੇ? ਹੈਗੇ ਆ?
ਹਾਂ, ਦੇ ਦਾਂਗੇ ਆਪਾਂ, ਜੇ ਕਿਸੇ ਕੁਛ ਨਹੀਂ ਕਿਤੋਂ ਮਿਲਦਾ, ਆਪਾਂ ਹਰ ਇੱਕ ਚੀਜ਼ ਤੁਹਾਨੂੰ ਘਰ ਬੈਠਿਆਂ ਕੋਰੀਅਰ ਵੀ ਕਰ ਦਾਂਗੇ, ਅਵੇਲੇਬਲ ਕਰ ਦਾਂਗੇ। ਜੋ ਤੁਹਾਡੀ ਖੁਸ਼ੀ ਹੋਊਗੀ, ਦੇਣੇ ਹੋਊਗਾ ਦੇ ਦਿਓ। ਜੇ ਤੁਹਾਨੂੰ ਲੱਗਦਾ ਹੋਊਗਾ ਕਿ ਹਾਂ ਵੀ ਇਹ ਬੰਦਾ ਸੱਚਾ ਆ, ਇਮਾਨਦਾਰ ਆ, ਜਾਂ ਕੋਈ ਭਲੇ ਦੀ ਸੋਚ ਨਾਲ ਵੀਡੀਓ ਕਰਦਾ, ਤਾਂ ਵੀਡੀਓ ਵੇਖ ਕੇ ਕਰ ਦਿਓ, ਨਹੀਂ ਤਾਂ ਮੈਂ ਤੁਹਾਨੂੰ ਦੱਸ ਦੂੰਗਾ ਤੁਹਾਡੇ ਏਰੀਏ 'ਚ ਕਿੱਥੇ ਕਿਹੜੀ ਚੀਜ਼ ਲੱਗੀ ਆ, ਉੱਥੋਂ ਤੁਸੀਂ ਆਪ ਵੀ ਬਣਾ ਕੇ ਵਰਤ ਸਕਦੇ ਜੇ। ਇਹ ਨਹੀਂ ਕਿ ਆਪਣੇ ਕੋਲੋਂ ਹੀ ਮਿਲਦਾ ਆ, ਹਰ ਇੱਕ ਚੀਜ਼ ਇਹਦੀ ਅਵੇਲੇਬਲ ਆ।
ਹੂੰ ਹੂੰ
ਏਸ਼ੀਆ ਦੇ ਵਿੱਚ ਸਭ ਤੋਂ ਜ਼ਿਆਦਾ ਬੂਟਾ ਪਾਇਆ ਜਾਂਦਾ, ਜਿੱਥੇ ਇੰਡੀਆ ਵਰਗਾ ਮੌਸਮ ਆ, ਉਹਨਾਂ ਕੰਟਰੀਆਂ ਦੇ ਵਿੱਚ ਵੀ ਇਹ ਬੂਟਾ ਪਾਇਆ ਜਾਂਦਾ।
ਮੋਰਿੰਗਾ।
ਹਾਂ, ਮੋਰਿੰਗਾ, ਇੰਗਲਿਸ਼ 'ਚ ਇਹਨੂੰ ਮੋਰਿੰਗਾ ਕਹਿ ਦਿੰਦੇ ਆ।
ਮੋਰਿੰਗਾ।
ਅਤੇ ਤੁਸੀਂ ਵੇਖਿਓ ਸਾਂਬਰ ਦੇ ਵਿੱਚ ਬੜਾ ਬੜਾ ਯੂਜ਼ ਕਰਦੇ ਇਹਨੂੰ ਅਤੇ ਖਾਈ ਜਾਂਦੇ।
ਹੂੰ ਖਾਈ ਜਾਂਦੇ ਲੋਕੀ ਹਰੇਕ ਚੀਜ਼ ਪਾ ਕੇ। ਤੇ ਇਹਨੂੰ ਭਾਜੀ ਜਦੋਂ ਆਪਾਂ ਜੇਕਰ ਲੈਣਾ ਨਹੀਂ ਮਿਲਦਾ ਕਿਸੇ ਵੀਰ ਭਰਾ ਨੂੰ, ਤੇ ਜਾਂਦੇ ਜਾਂਦੇ ਆਪਾਂ ਜ਼ਰੂਰ ਦੱਸ ਦਈਏ ਕਿ ਕਿੱਦਾਂ ਮਿਲ ਸਕਦਾ, ਕਿੱਥੋਂ ਲੈ ਸਕਦੇ ਨੇ। ਤੇ ਜੇਕਰ ਕੋਈ ਚਾਹਵਾਨ ਹੋਵੇ ਤੁਹਾਡੇ ਕੋਲੋਂ ਇਸ ਬਾਰੇ ਸਲਾਹ ਲੈਣ ਦੇ, ਤੁਸੀਂ ਅਜਮਾਇਆ ਇਹਨੂੰ, ਤੁਸੀਂ ਕਿਹਾ ਕਿ ਬੜੇ ਲੋਕ ਠੀਕ ਵੀ ਹੋਏ ਨੇ, ਜੇ ਤੁਹਾਨੂੰ ਕਿਸੇ ਨੇ ਮਿਲਣਾ, ਰਾਬਤਾ ਕਰਨਾ, ਕਿਉਂਕਿ ਜਾਣਕਾਰੀ ਨਹੀਂ ਹੈਗੀ ਲੋਕਾਂ ਨੂੰ, ਜ਼ਰੂਰ ਦੱਸ ਦਿਓ ਇਸ ਬਾਰੇ ਕਿੱਦਾਂ ਤੁਹਾਨੂੰ ਮਿਲ ਸਕਦੇ।
ਮੇਰਾ ਪਿੰਡ ਹੈਗਾ ਜੀ ਚੀਮਾ ਕਲਾਂ, ਤਹਿਸੀਲ ਤੇ ਜ਼ਿਲ੍ਹਾ tarntaran ਸਾਹਿਬ, ਨੇੜੇ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ, ਜਿੱਥੇ ਪੁੱਤਰਾਂ ਦਾਨੀ ਹੁੰਦਾ ਵਾਰ ਆ।
ਹੂੰ
ਅੰਮ੍ਰਿਤਸਰ ਤੋਂ ਮੇਰਾ ਪਿੰਡ ਪੈਂਤੀ ਕਿਲੋਮੀਟਰ ਆ। ਮੇਰਾ ਮੋਬਾਈਲ ਹੈਗਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਤਰਤਾਲੀ ਅਠਵੰਜਾ ਇੱਕ ਸੌ ਬਹੱਤਰ, ਅਠਾਨਵੇਂ ਇੱਕ ਤਰਤਾਲੀ ਅਠਵੰਜਾ ਇੱਕ ਸੌ ਬਹੱਤਰ। ਤੁਸੀਂ ਇਹਨੂੰ ਸਰਕਾਰੀ ਨਰਸਰੀ ਤੋਂ ਵੀ ਲੈ ਸਕਦੇ ਜੇ, ਤੁਹਾਡੇ ਸੋਇਆਂ 'ਤੇ, ਸੜਕਾਂ ਦੇ ਕੰਢਿਆਂ 'ਤੇ ਵੀ ਲੱਗਾ। ਕਿਤੋਂ ਵੀ ਤੁਹਾਨੂੰ ਕੋਈ ਚੀਜ਼ ਨਹੀਂ ਮਿਲਦੀ, ਫੋਨ ਕਰ ਲਿਓ, WhatsApp 'ਤੇ ਮੈਸੇਜ ਕਰ ਦਿਓ, ਹਰ ਇੱਕ ਚੀਜ਼ ਤੁਹਾਨੂੰ ਅਵੇਲੇਬਲ ਕਰ ਦਾਂਗੇ।
ਧੰਨਵਾਦ। ਸੋ ਬਿਲਕੁਲ ਬਾਈ ਜੀ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਸ ਬੂਟੇ ਦੇ ਫਾਇਦੇ ਨੇ, ਕਿਉਂਕਿ ਆਪਾਂ ਕੁਦਰਤ ਤੋਂ ਜ਼ਰੂਰ ਦੂਰ ਹੋ ਗਏ ਹਾਂ, ਲੇਕਿਨ ਕੁਦਰਤ ਨਾਲ ਜੁੜਨਾ ਚਾਹੀਦਾ, ਕਿਉਂਕਿ ਕੁਦਰਤ ਨੇ ਜਿਹੜੀਆਂ ਚੀਜ਼ਾਂ ਸਾਨੂੰ ਬਖਸ਼ੀਆਂ ਨੇ ਉਸ ਦਾ ਕੋਈ ਤੋੜ ਨਹੀਂ ਹੈ, ਉਸ ਦੇ ਮੁਤਾਬਿਕ ਉਸ ਦੇ ਮੁਕਾਬਲੇ ਕੋਈ ਚੀਜ਼ ਕਦੀ ਵੀ ਨਹੀਂ ਆ ਸਕਦੀ। ਜਿੰਨਾ ਮਰਜ਼ੀ ਸਾਇੰਸ ਵਿਗਿਆਨ ਤਰੱਕੀ ਕਰ ਜੇ, ਲੇਕਿਨ ਕੁਦਰਤ ਕੁਦਰਤ ਹੀ ਰਹਿਣੀ ਹੈ। ਕੁਦਰਤ ਦਾ ਨਾ ਖਿਲਵਾੜ ਕੀਤਾ ਜਾਵੇ ਤੇ ਆਪਣੇ ਆਪ ਨੂੰ ਸਿਹਤਮੰਦ ਰੱਖਣ ਲਈ ਜ਼ਰੂਰ ਇਸ ਤਰੀ ਜਿਹੜੀਆਂ ਤਰੀਕੇ ਦੀਆਂ ਚੀਜ਼ਾਂ ਨੇ ਉਹਨਾਂ ਦੀ ਵਰਤੋਂ ਕੀਤੀ ਜਾਵੇ। ਸੋ ਹੋਰ ਵੀਡੀਓ ਲੈ ਕੇ ਤੁਹਾਡੇ ਤੱਕ ਜ਼ਰੂਰ ਪਹੁੰਚਦੇ ਰਵਾਂਗੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਹਾਂ ਦਾਨਿਸ਼ ਗੁਪਤਾ, ਬਹੁਤ ਬਹੁਤ ਧੰਨਵਾਦ।